ਘਰ
ਘਰ ਫੂਕ ਆਪਣਾ ਨਾ ਦੇਖੀਏ ਦੀਵਾਲੀ, ਸਾੜੀ ਨਾ ਪਰਾਲੀ ਵੀਰਾ, ਸਾੜੀ ਨਾ ਪਰਾਲੀ। ਕਿੰਨੇ ਜੀਵ ਜੰਤੂਆਂ ਦੀ ਮਿੱਟੀ ਵਿੱਚ ਠਾਰੇ, ਰੁੱਖਾਂ ਪੌਦਿਆਂ ਤੇ ਜਿਵੇਂ ਨੱਚਦੀ ਬਹਾਰੇ। ਬਚੇ ਰਹਿਣ ਘੁੱਗੀਆਂ ਦੇ ਬਚੇ ਸਣ ਟਾਲੀ, ਸਾੜੀ ਨਾ ਪਰਾਲੀ ਵੀਰਾ, ਸਾੜੀ ਨਾ ਪਰਾਲੀ। ਦੇਖ ਤੂੰ ਇਹ ਨਾਲ ਹਾਲ ਹੁੰਦਾ ਕੀ ਸਵੇਰ ਦਾ, ਸਿਖਰ ਦੁਪਹਿਰੇ ਦਿਸੇ ਮੰਜ਼ਰ ਹਨੇਰ ਦਾ। ਸਾਰੀ ਕਾਇਨਾਤ ਜਾਪੇ ਹੋਲੀ ਕਾਲੀ ਕਾਲੀ, ਸਾੜੀ ਨਾ ਪਰਾਲੀ ਵੀਰਾ, ਸਾੜੀ ਨਾ ਪਰਾਲੀ। ਮੰਡੀ ਵਿੱਚ ਪਿਆ ਸਾਰਾ ਝੋਨਾ ਵਿਕ ਲੈਣ ਦੇਈ, ਧਰਤੀ ਦਾ ਥੋੜਾ ਜਿੰਨਾ ਸਾਹ ਟਿਕ ਲੈਣ ਦੇਈ। ਅਗਲੀ ਫਸਲ ਲਈ ਐਡੀ ਕਾਲੀ ਕਾਲੀ, ਸਾੜੀ ਨਾ ਪਰਾਲੀ ਵੀਰਾ, ਸਾੜੀ ਨਾ ਪਰਾਲੀ। ਕਿੰਨੇ ਜੀਵ ਮਸ਼ੀਨਾਂ ਆਈਆਂ, ਕਿੰਨੀ ਤਕਨੀਕ ਵੀ, ਕੁਤਰੇ ਪਰਾਲੀ ਬੀਜੇ ਕਣਕ ਜੋ ਠੀਕ ਵੀ। ਪੌਣ ਪਾਣੀ ਵਾਲੀ ਜਾਵੇ ਗੱਲ ਵੀ ਸੰਭਾਲੀ, ਸਾੜੀ ਨਾ ਪਰਾਲੀ ਵੀਰਾ, ਸਾੜੀ ਨਾ ਪਰਾਲੀ।